ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ। ਜਿਹੜੀ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਅਸੀਂ ਤਾਂ ਗੈਂਗਸਟਰਵਾਦ ਦੇ ਖਿਲਾਫ ਨਹੀਂ, ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੁਮੋਟੋ ਲੈਂਦੇ ਨੇ। ਹਾਈ ਕੋਰਟ ਨੂੰ ਵੀ ਛੇ ਮਹੀਨੇ ਇਹ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ, ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ, ਉਹਨੂੰ ਸੰਮਨ ਤਮੀਲ ਕਰਾਉਣੇ, ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ।
ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੱਲੋਂ ਧਰਨੇ 'ਚ ਦਿੱਤੀ ਧਾਕੜ, ਕਿਹਾ ਸਿੱਧੂ ਪਰਿਵਾਰ ਦਾ ਕੋਈ ਮਰਦਾ ਤਾਂ ਕੋਈ ਐਫ ਆਰ ਨਹੀਂ ਹੋਣੀ। ਦੁਨੀਆ ਦੇ ਮਸ਼ਹੂਰ ਮਰਹੂਮ ਲੋਕ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਅੱਜ ਇੱਕ ਸਟੇਜ ਤੇ ਚੜ੍ਹ ਕੇ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ। ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਤੇ ਅਗਰ ਕੋਈ ਹਮਲਾ ਹੁੰਦਾ ਹੈ ਤਾਂ ਕੋਈ ਵੀ ਐਫ ਆਰ ਆਈ ਦਰਜ ਨਹੀਂ ਹੋਣੀ। ਹੋਰ ਵੀ ਉਹਨਾਂ ਨੇ ਰੱਜ ਕੇ ਸਰਕਾਰ ਉੱਪਰ ਆਪਣੀ ਭੜਾਸ ਕੱਢੀ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ।
ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ, ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਸਾਡਾ ਜੇਲ੍ਹ ਮੈਨੂਅਲ ਕੀ ਕਹਿੰਦਾ? ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜੀ ਵਾਲਾ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ। ਤਾਂ ਕੌਣ ਮਜਬੂਰ ਕਰਦਾ ਇਹਨਾਂ ਨੂੰ? ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ? ਸਰਕਾਰ ਵਾਲੇ ਕਹਿੰਦੇ ਆ ਸਲਾਖਾਂ ਦੇ ਪਿੱਛੇ। ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ ਇੰਟਰਵਿਊ ਦਾ ਇੰਤਜ਼ਾਮ ਕਰ ਦਿੰਦਾ, ਉੱਥੋਂ ਧਮਕੀਆਂ ਦਵਾਉਂਦਾ। ਤੁਹਾਡੀ ਸੀਆਈ ਖਰੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕਦੇ ਸੁਣਿਆ ਤੁਸੀਂ ਕਦੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ? ਸੀਆਈ ਖਰੜ, ਜਿੱਥੇ ਬੰਦੇ ਨੂੰ ਤਾਪ ਗੇਟ ਚੜ੍ਹਦਿਆਂ ਵੜ ਜਾ ਚੜ੍ਹ ਜਾਂਦਾ ਅੰਦਰ ਵੜਦੇ ਨੂੰ, ਉੱਥੇ ਇੰਨਾ ਘੋਟਣਾ ਫਿਰਦਾ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ, ਪਰ ਉੱਥੇ ਇਹ ਦੋਸ਼ੀ ਜਿਹੜੀ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਅਸੀਂ ਤਾਂ ਗੈਂਗਸਟਰਵਾਦ ਦੇ ਖਿਲਾਫ ਨਹੀਂ, ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੁਮੋਟੋ ਲੈਂਦੇ ਨੇ। ਹਾਈ ਕੋਰਟ ਨੂੰ ਵੀ ਛੇ ਮਹੀਨੇ ਇਹ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ, ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ, ਉਹਨੂੰ ਸੰਮਨ ਤਮੀਲ ਕਰਾਉਣੇ, ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ। ਇਹ ਪਹੁੰਚ ਸਾਡੀ ਸਰਕਾਰ ਦੀ ਹੈ। ਵੀਰੋ, ਤੁਹਾਨੂੰ ਛਿੱਲਣ ਦੀ ਖਾਤਰ ਗਰੁੱਪ ਬਣ ਗਏ। ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ। ਪੁਲਿਸ ਇੱਕ ਡਿਪਾਰਟਮੈਂਟ ਹੈ, ਆਰਟੀਆਈ ਦੇ ਘੇਰੇ ਚ ਆਉਂਦਾ, ਤੁਸੀਂ ਲੋਕ ਉਹਨੂੰ ਘੇਰ ਲੈਂਦੇ ਸੀ। ਹੁਣ ਕੀ ਹੋ ਗਿਆ? ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ, ਆਸੇ-ਪਾਸੇ ਰੌਲੇ ਵਾਲੀਆਂ, ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ, ਕਿੱਥੇ ਪਲਾਟ ਰੌਲੇ ਵਾਲਾ ਪਿਆ, ਕਿੱਥੇ ਕੋਈ ਦੁਕਾਨ, ਕਿੱਥੇ ਕੋਈ ਕੋਠੀ ਦੱਬਣੀ ਹੈ। ਉਹਨਾਂ ਦੇ ਰਾਹੀਂ ਇਹ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਸਰਕਾਰ ਦੇ ਵੱਲੋਂ, ਚੁਣੇ ਹੋਏ ਨੁਮਾਇੰਦਿਆਂ ਦੇ ਵੱਲੋਂ। ਇਹਨੂੰ ਇਹਦੇ ਲਈ ਤੁਹਾਨੂੰ ਆਪਾਂ ਨੂੰ ਉੱਠ ਕੇ ਖੜਾ ਹੋਣਾ ਪੈਣਾ ਹੈ। ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ। ਮੋੜਾ ਰੱਲੀ ਵਾਲਾ ਫੜਿਆ ਜਾਂਦਾ, ਸਾਡਾ ਸੀਆਈ ਵਿਭਾਗ ਉਹ ਤੇ ਪੰਤਾਲੀ ਦਾ ਪਿਸਤੌਲ ਪਾ ਦਿੰਦਾ, ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ, ਇਹਨੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ। ਕੇਵਲ ਪਿਸਤੌਲ ਫੜਿਆ, ਪਰਚਾ ਦਿੱਤਾ। ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ। ਜੇ ਕਿਸੇ ਨੇ ਉਹਦੀ ਡੂੰਘਾਈ ਨਾਲ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅੱਜ ਤੁਹਾਡੇ ਦਰਮਿਆਨ ਹੁੰਦਾ। ਅਗਲਾ ਕੇਸ ਲੈ ਲਓ, ਪ੍ਰਗਟੇ ਮੁੰਡਾ ਟਰਾਂਸਪੋਰਟ ਦਾ ਕੰਮ ਕਰਦਾ, ਉਹਦੇ ਘਰੇ ਗੋਲੀਆਂ ਚੱਲੀਆਂ ਛੇ ਕੁ ਮਹੀਨੇ, ਸਾਰਿਆਂ ਨੇ ਦੇਖਿਆ ਸੁਣਿਆ ਹੋਣਾ ਮਾਨਸਾ ਵਾਲਿਆਂ ਨੇ। ਬੁਢਲਾਡੇ ਦੀ ਟਰੱਕ ਯੂਨੀਅਨ ਚੋਂ ਪਿਸਤੌਲ ਤਿੰਨ ਫੜੇ ਸੀ ਸੀਆਈ ਡਿਪਾਰਟਮੈਂਟ ਨੇ, ਤਿੰਨਾਂ ਚੋਂ ਦੋ ਤੇ ਪਰਚਾ ਪਾਤਾ, ਇੱਕ ਮੁੰਡਾ ਖਿੱਲੜ ਦਾ, ਇੱਕ ਬੱਪੀਆਣੇ ਦਾ, ਤੀਜਾ ਕੋਈ ਹੈਪੀ ਨਾਂ ਦਾ ਮੁੰਡਾ ਸੀ, ਕਹਿੰਦੇ ਚੰਡੀਗੜ੍ਹ ਰਹਿੰਦਾ, ਉਹਨੂੰ ਨਹੀਂ ਛੇੜਿਆ ਗਿਆ। ਉਹਨੂੰ ਕਦੋਂ ਫੜਿਆ? ਜਦੋਂ ਪ੍ਰਗਟ ਦੇ ਘਰੇ ਗੋਲੀਆਂ ਚੱਲ ਗਈਆਂ, ਫਿਰ ਜਾ ਕੇ ਤੀਜਾ ਫੜ ਲੈਂਦਾ। ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ, ਸ਼ਮਸ਼ਾਨ 'ਚ ਲਾਟਾਂ ਮੱਚਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ, ਤਾਂ ਤਾਂ ਫਿਰ ਤੁਹਾਡੀਆਂ ਪੜਤਾਲਾਂ ਦਾ ਕੀ ਫਾਇਦਾ? ਮੈਂ ਅੱਕ ਕੇ ਇਹ ਗੱਲ ਕਹਿਣਾ ਹੁੰਨਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ, ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ ਐਫ ਆਈ ਆਰ ਨਹੀਂ ਕਰਾਵਾਂਗੇ। ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ, ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ। ਆਮ ਬੰਦੇ ਦੀ ਕਿਤੇ ਕੋਈ ਪੁੱਛ ਪੜਤਾਲ ਨਹੀਂ। ਕਿਸੇ ਵਪਾਰੀ ਨੂੰ ਤੁਹਾਨੂੰ ਫਿਰੌਤੀ ਦੀ ਕਾਲ ਆਉਂਦੀ ਹੈ, ਉਹ ਵੀਰੋ ਤੁਸੀਂ ਜਾਓਗੇ ਐਫ ਆਈ ਆਰ ਕਟਾਉਣ ਵਾਸਤੇ ਦਰਖਾਸਤ ਲੈ ਕੇ ਪੁਲਿਸ ਦੇ ਕੋਲੇ, ਪੁਲਿਸ ਵਾਲਾ ਤੁਹਾਡੀ ਗੱਲ ਸੁਣਨ ਤੋਂ ਬਾਅਦ ਫਿਰ ਉਸ ਗੁੰਡੇ ਨੂੰ ਫੋਨ ਲਾ ਲੈਂਦਾ ਜਿਹੜਾ ਤੁਹਾਡੇ ਹਾਵ ਭਾਵ ਦੱਸੂ, ਪੂਰਾ ਡਰਿਆ ਹੋਇਆ, ਮਾੜਾ ਜਿਹਾ ਹੋਰ ਦੱਬ ਦੇ, ਖੁੱਲਣ ਵਾਲਾ ਹੀ ਹੈ। ਇਹਨੂੰ ਸਿਸਟਮ ਨੂੰ ਸਮਝ ਲਓ ਭਰਾਵੋ, ਇਹ ਸਾਡੀਆਂ ਜੜ੍ਹਾਂ ਤੱਕ ਹੈ। ਮੈਂ ਕਈ ਵਾਰ ਆਲਾ ਅਫਸਰਾਂ ਤੋਂ ਪਹਿਲਾਂ ਵਾਲੇ ਐਸਐਸਪੀ ਸਾਹਿਬ ਨੂੰ ਦੱਸਿਆ ਸੀ, ਉੱਭਾ ਪਿੰਡ ਹੈ ਤੁਹਾਡੇ ਕੋਲੇ, ਸਾਂਭ ਲਓ, ਮਾਨਸਾ ਹਲਕੇ ਦਾ ਪਿੰਡ ਹੈ, ਗੈਂਗਸਟਰਾਂ ਦੀ ਪਨੀਰੀ ਬਣੂਗਾ ਅੱਜ ਤੋਂ ਪੰਜ ਚਾਰ ਸਾਲਾਂ ਦੇ ਵਿੱਚ। ਪਲੱਸ ਟੂ ਵਾਲੇ ਸਕੂਲਾਂ ਤੱਕ ਉੱਥੋਂ ਦੇ ਦੋ ਤਿੰਨ ਮੁੰਡੇ ਬਾਈ ਕਰਕੇ ਜਾਣੇ ਜਾਂਦੇ ਆ। ਮੈਂ ਪੁਲਿਸ ਨੂੰ ਕਿਹਾ ਸਾਂਭ ਲਓ, ਜਿਹੜਾ ਕ੍ਰਾਈਮ ਹੈ ਬਿਲਕੁਲ ਸਕੂਲ ਲੈਵਲ ਤੇ ਆ ਗਿਆ, ਘੱਟ ਉਮਰ ਦੇ ਲੋਕਾਂ ਨੂੰ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ। ਜੇ ਕੋਈ ਟੀਚਰ ਕਿਸੇ ਨੂੰ ਘੂਰ ਕੇ ਕਲਾਸ ਦੇ ਵਿੱਚ ਬਿਠਾਉਂਦਾ ਹੈ, ਉਹਨੂੰ ਕਹਿੰਦੇ ਨਿਕਲ ਬਾਹਰ ਗੇਟ ਤੇ। ਇਹ ਹਾਲਾਤ ਸਾਡੇ ਸਕੂਲਾਂ ਦੇ ਪਲੱਸ ਟੂ ਤੱਕ ਦੇ ਹੋ ਗਏ। ਅਸੀਂ ਸੇਫ ਕਿੱਥੇ ਆ? ਅਸੀਂ ਕਰੋੜਾਂ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਤਾਂ, ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ, ਕੋਈ ਨਹੀਂ ਸੁਣਦਾ ਵੀਰੋ ਤੁਹਾਡੇ ਟੈਕਸ ਟੂਕਸ ਵਾਲੀ ਗੱਲ, ਜਿੰਨੇ ਮਰਜ਼ੀ ਭਰੀ ਚੱਲੋ।
ਸਾਡਾ ਕੀ ਕਸੂਰ ਸੀ? ਦੋ ਕਰੋੜ ਰੁਪਇਆ ਟੈਕਸ ਭਰੇ, ਮੇਰਾ ਜਵਾਕ ਬੱਤੀ ਗੋਲੀਆਂ ਮਾਰ ਕੇ ਜਿਹੜਾ ਢੇਰੀ ਕਰਤਾ ਉੱਥੇ। ਤੁਸੀਂ ਖੁਸ਼ਕਿਸਮਤ ਹੋ ਯਾਰ, ਤੁਹਾਡਾ ਤੋਂ ਤੁਸੀਂ ਬਚ ਗਏ, ਪਰ ਇਹਨਾਂ ਘਟਨਾਵਾਂ ਤੋਂ ਸਬਕ ਸਿੱਖ ਲਓ ਕੋਈ ਨਾ ਕੋਈ। ਇਹ ਕੋਈ ਕੱਲਾ ਮੈਚ ਨਹੀਂ, ਕੱਲਾ ਕੋਈ ਲੈਕਚਰ ਝਾੜਨ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਉੱਥੇ ਭਾਸ਼ਣ ਕੀਤੇ ਰਾਜਨੀਤੀ ਤੇ ਕੋਈ ਗੱਲ ਨਹੀਂ। ਅੱਜ ਡਾਕਟਰ ਸਿੰਗਲਾ ਸਾਹਿਬ ਨੇ, ਕੱਲ੍ਹ ਨੂੰ ਕੋਈ ਮਾਤੜ ਮਾਤੜ ਕੋਈ ਹੋਰ ਬਣ ਜਾਊਗਾ। ਹਾਲ ਇਹੀ ਰਹਿਣਾ, ਹਾਲ ਉਦੋਂ ਸੁਧਰੂਗਾ ਜਿੱਦੇ ਤੁਸੀਂ ਇਕੱਠੇ ਹੋਵੋਗੇ। ਇਹਨਾਂ ਨੂੰ ਸਵਾਲ ਪੁੱਛੋਗੇ, ਸਵਾਲ ਪੁੱਛਣ ਲਾਇਆ ਵੀ ਇਹਨਾਂ ਨੇ ਹੈ ਤੇ ਸੁਣਨੇ ਵੀ ਇਹਨਾਂ ਨੂੰ ਪੈਣਗੇ ਸਾਰੇ। ਮੈਂ ਤੁਹਾਨੂੰ ਕਿੰਨੀਆਂ ਘਟਨਾਵਾਂ ਦੱਸਦੀਆਂ, ਜੇ ਮੈਂ ਰੱਲੀ ਵਾਲੇ ਮੋਹਣੇ ਤੱਕ ਵੀ ਜਾਣਾ, ਦੇਖੋ ਰਾਤ ਨੂੰ ਮੇਰਾ ਜਵਾਕ ਉਹਦੀ ਮਾਂ ਨੂੰ, ਉਹਦੇ ਭਰਾ ਨੂੰ ਥਾਣੇ ਚੋਂ ਛਡਾ ਕੇ ਘਰੇ ਛੱਡ ਕੇ ਆਉਂਦਾ ਹੈ। ਉਹੀ ਬੰਦਾ ਮੇਰੇ ਜਵਾਕ ਦਾ ਮੌਤ ਦਾ ਸਮਾਨ ਇਕੱਠਾ ਕਰਦਾ ਹੈ। ਕਿੱਥੇ ਰਹਿ ਗਈ ਇਨਸਾਨੀਅਤ? ਕੀ ਤੇ ਕਿਹੜੇ ਲਿਹਾਜ਼ ਦੇ ਉੱਤੇ ਤੁਸੀਂ ਯਕੀਨ ਕਰੋਗੇ? ਤੁਹਾਨੂੰ ਮਾਰੂਗਾ ਕੌਣ? ਜਿਹੜਾ ਤੁਹਾਨੂੰ ਜਮਾ ਜਾਣਦਾ। ਆ ਤੁਸੀਂ ਦੇਖ ਲਓ, ਜਿਹੜੇ ਆ ਹੁਣ ਨਿਕਲਣਗੇ, ਇਹ ਵੀ ਤੁਹਾਡੇ ਆਸੇ-ਪਾਸੇ ਚੋਂ ਸਾਰਾ ਸਿਸਟਮ ਨਿਕਲੂਗਾ। ਸਾਰਾ ਪਤਾ ਪੁਲਿਸ ਨੂੰ, ਜੇਲ੍ਹ 'ਚ ਬੈਠਾ ਦੱਸ ਦੂਗਾ। ਪੁਲਿਸ ਦਾ ਕੰਮ ਕੀ ਰਹਿ ਗਿਆ? ਜਿਮਨੀ ਲਿਖਣੀ। ਸਭ ਤੋਂ ਪਹਿਲਾਂ ਹਦਾਇਤਾਂ ਆਏ ਨੇ, ਸੰਸਕਾਰ ਕਰਾ ਦਿਓ, ਸੰਸਕਾਰ ਹੋ ਜੂ। ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਕਿਵੇਂ ਨਾ ਕਿਵੇਂ ਭਰੋਸੇ 'ਚ ਲੈ ਲਓ, ਲਾਲਚ ਦੇ ਦਿਓ ਬਸ। ਕਿਉਂਕਿ ਤੀਜੇ ਦਿਨ ਬਹੱਤਰ ਘੰਟੇ 'ਚ ਪ੍ਰੈਸ ਕਾਨਫਰੰਸ ਕਰ ਦੇਣੀ ਆ, ਅਸਲਾ ਫਲਾਨੀ ਜਗ੍ਹਾ ਤੋਂ ਆਇਆ ਸੀ, ਹੁਣ ਤਾਂ ਲੁਧਿਆਣੇ ਮਿਲਣ ਲੱਗ ਗਿਆ। ਅੱਗੇ ਮੇਰਠ ਮੂਰਠ ਯੂਪੀ ਵਾਲਾ ਅਸਲਾ ਸੁਣਦੇ ਹੁੰਦੇ ਸੀ, ਹੁਣ ਅਸਲਾ ਵੀਰ ਜੀ ਆ ਜਿਹੜਾ ਪਿਛਲਾ ਕੇਸ ਹੋਇਆ ਉਹਨਾਂ ਆਪਣਾ ਸਰਪੰਚ ਵਾਲਾ, ਆਪਣਾ ਸਹਿਣੇ ਵਾਲਾ, ਤਾਂ ਅਸਲਾ ਲੁਧਿਆਣੇ ਤੋਂ ਆਉਂਦਾ ਹੈ। ਕੀ ਜਿਹੜਾ ਕੱਲ ਪਿਸਟਲ ਮੜਿਆ ਪੁਲਿਸ ਨੇ ਕਬਜ਼ਾ ਕਰ ਲਿਆ, ਦੱਸਣਗੇ ਕਿੱਥੋਂ ਆਇਆ ਸੀ, ਕਿਹਨੇ ਬਣਾਇਆ, ਕਿਹਨੇ ਵੇਚਿਆ, ਕੀ ਪ੍ਰੋਗਰਾਮ ਸੀ, ਕੀ ਜਨਤਕ ਕੀਤਾ ਜਾਊਗਾ? ਕੁਝ ਨਹੀਂ ਹੋਣਾ। ਜਿੱਦੇ ਤੁਸੀਂ ਉੱਠ ਖੜੋਗੇ ਸਾਰੀ ਗੱਲ ਤੁੱਥੋਂ ਉੱਥ ਹੋ ਜਾਣੀ ਹੈ, ਕਿਸੇ ਨੇ ਉਦੋਂ ਬਾਅਦ ਅੱਗੇ ਨਹੀਂ ਜਾਣਾ। ਉਦੋਂ ਬਾਅਦ ਰਹਿ ਜੂ ਕੱਲਾ ਇਹ, ਜਿੱਦਾਂ ਅਰਸ਼ੀ ਸਾਹਿਬ ਕਹਿ ਕੇ ਗਏ ਨੇ ਗੱਲ। ਮਾਨਕ ਗੋਲ ਹੈ, ਬੜਾ ਉਦਮੀ ਨੌਜਵਾਨ ਹੈ, ਹਰ ਇੱਕ ਮਸਲੇ ਦੇ ਉੱਤੇ ਬੋਲਦਾ ਔਰ ਜਾਣਕਾਰੀ ਰੱਖਦਾ। ਸਾਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਤਾਂ ਨਹੀਂ, ਕਿਉਂਕਿ ਤੁਸੀਂ ਪਿਛਲੀਆਂ ਚੋਣਾਂ ਜਿਹੜੀਆਂ ਦੇਖੀਆਂ, ਡੇਰਾ ਬਾਬਾ ਨਾਨਕ ਚੋਂ ਜੱਗੂ ਭਗਵਾਨਪੁਰੀਆ ਦੇ ਫੈਮਿਲੀ ਮੈਂਬਰ ਤਾਂ ਯਾਰ ਸਰਪੰਚ ਬਣਾਈ ਜਾਂਦੇ ਨੇ। ਹਰ ਇੱਕ ਕ੍ਰਿਮੀਨਲ ਮਾਈਂਡ ਦੇ ਬੰਦੇ ਨੂੰ ਇਹ ਪਾਰਟੀਆਂ ਸ਼ਾਮਲ ਕਰ ਰਹੇ ਨੇ, ਕਿਉਂਕਿ ਮਸਲ ਪਾਵਰ ਵਰਤਣੀ ਹੈ, ਸਤਾਈ ਆ ਗਏ ਨੇੜੇ। ਕਾਫੀ ਗੱਲਾਂ ਦੂਰ ਦੀਆਂ ਨੇ, ਅਸੀਂ ਸੋਚਣੀਆਂ ਨੇ, ਪਰ ਮੈਂ ਤੁਹਾਨੂੰ ਇੱਕ ਤੁਹਾਡੇ ਸ਼ਹਿਰ ਦਾ ਜਾਂ ਤੁਹਾਡਾ ਭਰਾ ਸਮਝ ਕੇ ਗੱਲ ਦਾ ਯਕੀਨ ਦਿਵਾਉਣਾ, ਜਦੋਂ ਕੋਈ ਵੀ ਲੜਾਈ ਤੁਸੀਂ ਲੜੋਗੇ ਤੁਹਾਡੇ ਸਾਹਮਣੇ ਅੱਗੇ ਹੋ ਕੇ ਲੜਾਈ ਲੜਾਂਗੇ। ਅਸੀਂ ਤਾਂ ਵੀਰੋ ਜਮਾਂ ਨੇ ਹੱਥੇ ਹੈਗੇ ਹੀ ਆ, ਮੈਂ ਤਾਂ ਗਵਰਨਮੈਂਟ ਨੂੰ ਇਹ ਤੁਹਾਡੇ ਪ੍ਰੈਸ ਦੇ ਮਾਧਿਅਮ ਵੀ ਅੱਜ ਗੱਲ ਕਹਿਣਾ, ਬੇਸ਼ੱਕ ਸਵੇਰੇ ਗਨਮੈਨ ਵਾਪਸ ਲੈ ਲਓ, ਅਸੀਂ ਲੜਾਂਗੇ, ਆਪਦੇ ਦਮ ਤੇ ਲੜਾਂਗੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਤੁਸੀਂ ਗੈਂਗਸਟਰਾਂ ਤੋਂ ਡਰਿਆ ਨਾ ਕਰੋ। ਇਹ ਐਡੇ ਮਹਾਨ ਨਲਾਇਕ ਬੰਦੇ ਹੁੰਦੇ ਆ, ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ, ਇਹਨੂੰ ਦੇਖ ਲਿਆ ਕਰੋ। ਮੈਂ ਮੇਰੇ ਪੁੱਤ ਦੇ ਨਾਲ ਪੰਜ ਸਾਲ ਗਨਮੈਨ ਬਣ ਕੇ ਰਿਹਾ। ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ, ਚਪੇੜਾਂ ਨਾਲ ਕੁੱਟੇ ਹੋਏ ਨੇ। ਜਿਹੜੇ ਕਹਿੰਦੇ ਕਹਾਉਂਦੇ ਸੀਗੇ, ਕੁਛ ਨਹੀਂ ਹੈਗਾ, ਇਕੱਲਾ ਨਾਂ ਬਣਿਆ ਹੋਇਆ। ਸਾਡੀ ਪੁਲਿਸ ਨੇ ਹਊਆ ਬਣਾਤਾ, ਡਰਾ ਬਣਾਤਾ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਜੇਲ੍ਹਾਂ ਦੇ ਵਿੱਚ ਇਹ ਬੌਸ ਬਣੇ ਬੈਠੇ ਆ, ਚੈਨੀਆਂ ਪਾ ਕੇ, ਬੈਕ ਕੱਪੜਾ ਕੇ ਰੀਲਾਂ ਬਣਦੀਆਂ ਨੇ ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ, ਬੁਲਟ ਪ੍ਰੂਫ ਗੱਡੀ ਲੈ ਕੇ ਉਹ ਪੇਸ਼ੀ ਤੇ ਆਉਂਦੇ ਆ। ਤਾਂ ਫਿਰ ਵੀਰੋ, ਆਮ ਨਾਗਰਿਕ ਦਾ ਬਣੂਗਾ ਕੀ? ਅਸੀਂ ਖੜੇ ਕਿੱਥੇ ਆ? ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਵੀ ਤੁਸੀਂ, ਸ਼ੁਕਰ ਕਰਦਾ ਉਸ ਪ੍ਰਮਾਤਮਾ ਦਾ, ਅਸੀਂ ਕਿਸੇ ਨੁਕਸਾਨ ਤੋਂ ਬਚ ਗਏ ਆ। ਪਰੰਤੂ ਇਸ ਘਟਨਾ ਤੋਂ ਆਪਾਂ ਕੋਈ ਸਬਕ ਜ਼ਰੂਰ ਸਿੱਖਣਾ। ਇੰਨੀ ਗੱਲ ਰੱਖ ਲਓ, ਕਿਤੇ ਇਹਨੂੰ ਕਹਿ ਦੋ ਵੀ ਇਹ ਤਾਂ ਆਪਾਂ ਕੀ ਲੈਣਾ, ਜਿੱਦਾਂ ਉਹ ਬਜ਼ੁਰਗ ਕਹਿ ਕੇ ਗਿਆ, ਆਪਾਂ ਕੀ ਲੈਣਾ ਵਾਲਾ ਜਿਹੜਾ ਸ਼ਬਦ ਹੈ ਉਹ ਤੁਹਾਨੂੰ ਦਿਮਾਗ ਚੋਂ ਕੱਢਣਾ ਪਊਗਾ। ਸਾਨੂੰ ਲੈਣਾ ਪਊਗਾ, ਸਾਨੂੰ ਜੱਫੇ ਮਾਰਨੇ ਪੈਣਗੇ, ਸਾਨੂੰ ਇਕੱਠੇ ਹੋਣਾ ਪਊਗਾ ਇਹਨਾਂ ਦੇ ਖਿਲਾਫ, ਤਾਂ ਜਾ ਕੇ ਜਿਹੜੀ ਹੈ ਲੋਕਾਂ ਦੀ ਜਿੱਤ ਹੋਣੀ ਹੈ। ਇੰਨਾ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਨੂੰ ਚੁੱਭ ਗਿਆ ਹੋਵੇ ਵੀਰੋ, ਭਾਵੁਕ ਹੋਇਆ, ਕਈ ਵਾਰੀ ਲਿਮਿਟ ਕ੍ਰਾਸ ਕਰ ਜਾਣਾ, ਤਾਂ ਮਾਫੀ।